ਸਤਿ ਸ਼੍ਰੀ ਅਕਾਲ, Daily Post Punjabi ਦੇਖ ਲਓ ਤੁਸੀਂ। ਤੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਜਿਸ ਦੀ ਇੱਕ ਸਰੀਏ ਦੇ ਨਾਲ ਭਰੇ ਹੋਏ ਟਰਾਲੇ ਦੇ ਨਾਲ ਟੱਕਰ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਹੈ, ਹਾਦਸਾ ਇੰਨਾ ਜ਼ਬਰਦਸਤ ਸੀ ਕਿ ਟਰਾਲਾ ਪੁਲ ਤੋਂ ਵੇਖੋ ਕਿਵੇਂ ਹੇਠਾਂ ਵੱਲ ਨੂੰ ਲਟਕ ਜਾਂਦਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਬੱਸ ਦੇ ਵਿੱਚ ਪੈਂਤੀ ਦੇ ਕਰੀਬ ਸਵਾਰੀਆਂ ਮੌਜੂਦ ਸਨ ਤੇ ਸਰੀਏ ਦੇ ਨਾਲ ਭਰਿਆ ਹੋਇਆ ਇਹ ਟਰਾਲਾ ਜਿਹੜਾ ਉਸ ਬੱਸ ਦੇ ਵਿੱਚ ਜਾ ਵੱਜਿਆ। ਤਾਂ ਖੰਨਾ ਦੇ ਵਿੱਚ ਬੱਸ ਸਟੈਂਡ ਦੇ ਕੋਲ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਵਾਪਰਦਾ ਹੈ, ਜਿੱਥੇ ਲੋਹੇ ਦੇ ਸਰੀਏ ਦੇ ਨਾਲ ਇਹ ਟਰਾਲਾ ਭਰਿਆ ਹੋਇਆ ਸੀ, ਜਿਸ ਨੂੰ ਕਿ ਇੱਕ ਟੱਕਰ ਵੱਜਦੀ ਹੈ ਇਸ ਦੀ ਬੱਸ ਦੇ ਨਾਲ। ਤਾਂ ਦੱਸਿਆ ਜਾ ਰਿਹਾ ਹੈ ਕਿ ਟਰੱਕ ਦੇ ਜਿਹੜੀ ਟੱਕਰ ਹੈ ਜਦੋਂ ਇਹ ਹੁੰਦੀ ਹੈ ਤਾਂ ਇਸ ਦਰਮਿਆਨ ਟਰਾਲਾ ਜੋ ਪੁਲ ਤੋਂ ਹੇਠਾਂ ਵੱਲ ਨੂੰ ਲਟਕ ਜਾਂਦਾ ਹੈ। ਤਾਂ ਵੱਡਾ ਹਾਦਸਾ ਹੋਣੋਂ ਟਲ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਸ ਦੇ ਵਿੱਚੋਂ ਸਵਾਰੀਆਂ ਨੂੰ ਤੁਰੰਤ ਬਾਹਰ ਕੱਢਿਆ ਗਿਆ ਹੈ। ਤਾਂ ਬੱਸ ਦੇ ਵਿੱਚ ਉਸ ਵੇਲੇ ਸਵਾਰੀਆਂ ਮੌਜੂਦ ਹੁੰਦੀਆਂ ਨੇ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਜਿਹੜਾ ਟਰਾਲਾ ਹੈ ਇਸ ਬੱਸ ਦੇ ਵਿੱਚ ਜਾ ਵੱਜਦਾ ਹੈ, ਜਿਸ ਤੋਂ ਬਾਅਦ ਮੌਕੇ ਤੇ ਭਾਜੜਾਂ ਪੈ ਜਾਂਦੀਆਂ ਨੇ। ਤੁਰੰਤ ਬੱਸ ਦੇ ਵਿੱਚੋਂ ਸਵਾਰੀਆਂ ਨੂੰ ਕੱਢਿਆ ਗਿਆ ਹੈ ਤਾਂ ਸਰਵਿਸ ਲੇਨ ਦੇ ਉੱਪਰ ਵੀ ਅਲਰਟ ਕਰ ਦਿੱਤਾ ਜਾਂਦਾ ਹੈ। ਖੰਨਾ ਦੇ ਵਿੱਚ ਨੈਸ਼ਨਲ ਹਾਈਵੇ ਤੇ ਇਹ ਵੱਡਾ ਹਾਦਸਾ ਵਾਪਰਿਆ ਹੈ। ਬੱਸ ਜਿਹੜੀ ਆ ਉਹ ਦਿੱਲੀ ਤੋਂ ਜਲੰਧਰ ਜਾ ਰਹੀ ਸੀ ਤੇ ਖੰਨਾ ਦੇ ਵਿੱਚ ਬੱਸ ਸਟੈਂਡ ਦੇ ਕੋਲ ਇੱਕ ਟਰਾਲਾ ਜਿਸ ਦੇ ਵਿੱਚ ਸਰੀਆ ਲੱਦਿਆ ਹੋਇਆ ਸੀ, ਤਾਂ ਟਰਾਲੇ ਦੇ ਪਿੱਛੇ ਬੱਸ ਟਕਰਾ ਜਾਂਦੀ ਹੈ। ਹਾਲਾਂਕਿ ਇੱਕ ਪਾਸਾ ਇਹ ਜਿਹੜਾ ਟਰਾਲਾ ਚਾਲਕ ਹੈ ਉਹ ਬੱਸ ਵਾਲੇ ਦੀ ਗਲਤੀ ਕੱਢ ਰਿਹਾ ਹੈ ਤੇ ਦੂਜੇ ਪਾਸੇ ਬੱਸ ਵਾਲਾ ਟਰਾਲਾ ਚਾਲਕ ਦੀ ਗਲਤੀ ਕੱਢਦਾ ਹੋਇਆ ਵਿਖਾਈ ਦੇ ਰਿਹਾ ਹੈ। ਤੇ ਇੱਥੇ ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਟਰਾਲਾ ਜਿਹੜਾ ਹੈ ਇਸ ਟੱਕਰ ਤੋਂ ਬਾਅਦ ਪੁਲ ਤੋਂ ਹੇਠਾਂ ਵੱਲ ਨੂੰ ਲਟਕ ਜਾਂਦਾ ਹੈ। ਤਾਂ ਵੱਡਾ ਹਾਦਸਾ ਕਹਿ ਸਕਦੇ ਆ ਕਿ ਹੁਣ ਉਹ ਟਲਿਆ, ਪਰ ਦੋਨਾਂ ਵਾਹਨਾਂ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਹੈ। ਮੌਕੇ ਦੇ ਵਿੱਚ ਹਫੜਾ ਤਫੜੀ ਜਿਹੜੀ ਮੌਕੇ ਤੇ ਪੈ ਜਾਂਦੀ ਹੈ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਬੜੀ ਹੀ ਮੁਸ਼ਕਲ ਦੇ ਨਾਲ ਤੁਰੰਤ ਉਸ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ। ਤਾਂ ਦੋਵੇਂ ਵਾਹਨਾਂ ਦੇ ਚਾਲਕ ਇੱਕ ਦੂਜੇ ਤੇ ਇੱਥੇ ਵੱਡੇ ਇਲਜ਼ਾਮ ਲਗਾਉਂਦੇ ਹੋਏ ਵਿਖਾਈ ਦੇ ਰਹੇ ਨੇ, ਪਰ ਗਨੀਮਤ ਇਹ ਰਹੀ ਹੈ ਕਿ ਇੱਥੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
दीपक शर्मा जी।
ये कैसा हुआ था?
जी, पीछे मैं तो आराम से जा रहा, गाड़ी चला रहा अपनी, आराम से जा रहा था। पीछे मंडी गोबिंदगढ़ से।
आप कहाँ से आ रहे हो? कहाँ जाना था आपने?
लुधियाना जाना था।
तो गलती किसकी है?
बस वाले की स्पीड से आ रहा था।
अच्छा, तो तुम अपनी साइड थे?
हाँ जी। मैं अपनी साइड पे था।
तो ये बजी कैसे पीछे?
ये स्पीड में ऐसे कंट्रोल नहीं, पीछे जोड़ के मारा इसने। हाँ जी, मैं तो अपने आराम से जा रहा था।
तो आप अकेले थे?
मैं अकेला था जी।
गाड़ी पुल के ऊपर कैसे चढ़ गई?
उसने जोर से धक्का मारा, लोडिंग था, जोर से धक्का मारा, स्पीड से कंट्रोल नहीं हुआ।
नीचे गिरते गिरते बचे हो?
बस नीचे गिरते बचाऊँ जी मैं। वो बचाओ, इतनी स्पीड से आया बस वाला, बहुत स्पीड से आया कि हाँ, उससे कंट्रोल नहीं हुआ बस वाले से। मैं अकेला ही था। हाँ जी हाँ।
ਸਤਨਾਮ ਸਿੰਘ।
ਕਿੱਥੋਂ ਆ ਰਹੇ ਸੀ?
ਮੈਂ ਦਿੱਲੀ ਏਅਰਪੋਰਟ ਤੋਂ ਜੀ।
ਕਿੱਥੇ ਜਾ ਰਹੇ ਸੀ?
ਆਪਾਂ ਜਲੰਧਰ ਜਾ ਰਹੇ। ਹਾਂਜੀ, ਇਹ ਦਿੱਲੀ ਏਅਰਪੋਰਟ ਤੋਂ ਆ ਰਹੀ ਹੈ ਜੀ।
हुआ कितना
ਇਹ ਇੱਥੇ ਪੁਲ ਦੇ ਉੱਤੇ ਨਾ ਆਪਾਂ ਜਦੋਂ ਆ ਰਹੇ ਸੀਗੇ, ਇਹਨੇ ਬ੍ਰੇਕ ਮਾਰੀ ਅਰਜੈਂਟ ਅੱਗੇ, ਮੈਂ ਗੱਡੀ ਖਿੱਚੀ ਪਰ ਇਹ ਕੋ ਨਹੀਂ, ਇਹਨੇ ਹੋਰ ਯਕਦਮ ਬ੍ਰੇਕ ਨੱਪੀ, ਮਾੜੀ ਜੀ ਨਾਲ ਖਈ ਖਹਿ ਕੇ ਨਾਲ ਗੱਡੀ ਤਾਂ ਚੜ ਗਈ। ਜੇ ਸਰ ਸਪੀਡ 'ਚ ਹੁੰਦੀ ਆ, ਤੁਸੀਂ ਦੇਖ ਲਓ, ਇਹ ਤਾਂ ਪਿੱਛੇ ਤੱਕ ਪਾੜ ਜਾਣੀ। ਇਹ ਤੇ ਸਾਰਾ ਕੱਚ ਹੀ ਲੱਗਾ, ਬਣਾ ਕੇ ਦੇਖੋ ਵੀਡੀਓ, ਸਾਰਾ ਕੱਚ ਲੱਗਾ ਜੀ, ਇਹ ਤੇ ਸਾਰੀ ਪਾੜ ਜਾਣੀ ਪਿੱਛੇ ਤੱਕ। ਨਹੀਂ ਜੀ, ਬਾਕੀ ਬਚਾ ਕਿਸੇ ਦਾ, ਮੇਰੇ ਕਨੈਕਟਰ ਤੇ ਮਾੜੀ ਜੀ ਲੱਗੀ ਆ ਜੀ। ਤੇ ਬਾਕੀ ਵੇਖ ਲਓ, ਜੇ ਤੇਜ਼ ਹੁੰਦੀ ਜਾਂ ਗੱਡੀ ਉਹ ਖਲੋਤੀ ਹੁੰਦੀ, ਇਹ ਸਾਰੀ ਪਾੜ ਜਾਣੀ ਸੀਗੀ ਗੱਡੀ। ਸਰ ਮੇਰੀ ਗੱਲ ਸੁਣੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹ ਤਾਂ ਉਹਦੀ ਵੀ ਗਲਤੀ ਹੈਗੀ ਹੈ, ਉਹਨੇ ਯਕਦਮ ਬ੍ਰੇਕ ਮਾਰੀ। ਮੈਂ ਤਾਂ ਆਪਣੇ ਗੱਡੀ ਵੇਖੋ, ਆਹ ਦੇਖੋ, ਇੱਧਰ ਵੀ ਬਣਾਓ ਨਾ ਵੀਡੀਓ ਮਾੜੀ ਜੀ ਕਿ ਗੱਡੀ ਕਿੱਡੀ ਇੱਧਰ ਨੂੰ ਆਈ, ਉਹ ਨਾਲ ਖਈ ਗੱਡੀ, ਉਹ ਸਰੀਆ ਕਿੱਥੋਂ ਤੱਕ ਬਾਹਰ ਜੇ ਆਪੇ ਦਾ ਸਰੀਆ ਬਣਾਓ ਨਾ ਕਿੱਥੋਂ ਤੱਕ ਬਾਹਰ ਉਹਦਾ। ਸਵਾਰੀਆਂ ਜੀ ਵੀਹ ਹੈਗੀਆਂ ਸੀਗੀਆਂ। ਹਾਂਜੀ ਹਾਂਜੀ, ਦਿੱਲੀ ਏਅਰਪੋਰਟ।
ਕਿਹੜੀ ਕੰਪਨੀ ਦੀ ਗੱਡੀ ਹੈ?
ਇਹ ਆਪਣੇ ਰੋਡਵੇਜ ਦੀ ਗੱਡੀ ਹੈ ਜੀ।
ਪੰਜਾਬ ਸਰਕਾਰ?
ਹਾਂਜੀ, ਪੰਜਾਬ ਸਰਕਾਰ ਦੀ। ਹਾਂਜੀ, ਇਹ ਲੱਗੀ ਥੋੜੀ ਬਹੁਤੀ ਸੱਟਾਂ, ਕਨੈਕਟਰ ਤੇ ਵੀ ਲੱਗੀ ਆ, ਪਰ ਆ ਇੱਧਰ ਦੀ ਸਾਰੇ ਅਭੀ ਬਣਾਓ ਨਾ, ਪਿੱਛੇ ਵੇਖੋ ਸਰੀਆ ਕਿੱਥੋਂ ਤੱਕ ਲੋਡ ਆ ਜੀ। ਉਹ ਸਰੀਆ ਲੋਡ ਕਰਕੇ ਗੱਡੀ ਨਾਲ ਕਹਿਣ ਦੇ ਕਰਕੇ ਹੋਇਆ, ਨਹੀਂ ਤੇ ਗੱਡੀ ਲੰਘ ਜਾਂਦੀ ਸੀਗੀ। ਆ ਦੇਖੋ ਸਹੀ ਗੱਡੀ ਆ, ਸਰੀਆ ਕਿੱਥੋਂ ਤੱਕ ਲੋਡ ਆ ਜੀ ਪਿੱਛੇ।
कहाँ से आ रहे हो जी आप? दिल्ली से। कि किस चीज में आए थे?
ये वोल्वो में।
ये जैसे हादसा हुआ, कैसे हुआ, पता कुछ?
हम लोग तो अंदर बैठे हुए थे, अचानक से ये ट्रक वाला साइड में अपना चल रहा था, ये स्पीड में शायद ओवर क्रॉसिंग के चक्कर में एक्सीडेंट ये ठोक।
ਤਾਂ ਆਰਾਮ ਨਾਲ ਆ ਰਿਹਾ ਸੀ ਆਪਣੀ ਸਾਈਡ ਤੇ ਜੀ। ਬੱਸ ਵਾਲਾ ਸਪੀਡ ਤੇ ਆਇਆ, ਉਹ ਕੋਲ ਕੰਟਰੋਲ ਹੋਣੀ, ਪਿੱਛੋਂ ਲਿਆ ਕੇ ਮਾਰੀ ਜ਼ੋਰ ਦੀ।
ਕੀ ਭਰਿਆ ਹੋਇਆ ਟਰੱਕ 'ਚ?
ਸਰੀਆ ਭਰਿਆ ਜੀ।
ਤੋਂ ਲੈ ਲਈ।
ਅਸੀਂ ਆ ਕੇ ਆਪਣੇ ਕਰਮਚਾਰੀਆਂ ਦੇ ਨਾਲ ਤੇ ਇਹਨੂੰ ਸਾਈਡ ਤੇ ਕੀਤਾ ਤੇ ਟ੍ਰੈਫਿਕ ਜਿਹੜੀ ਉਹਨੂੰ ਕੰਟੀਨਿਊ ਕੀਤਾ ਜੀ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਫਿਲਹਾਲ ਤੇ ਕੋਈ ਨਹੀਂ ਆ ਮਤਲਬ ਜਾਨੀ ਨੁਕਸਾਨ, ਬਾਕੀ ਇਹਨਾਂ ਦੇ ਮਾਮੂਲੀ ਡਰਾਈਵਰਾਂ ਦੇ ਸੱਟਾਂ ਲੱਗੀਆਂ ਹੋਈਆਂ ਨੇ।
ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲ ਪਈ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਟ੍ਰੈਫਿਕ ਇਹਨੂੰ ਸਾਈਡ ਤੇ ਕਰਵਾ ਕੇ ਤੇ ਸੁਚਾਰੂ ਢੰਗ ਨਾਲ ਟ੍ਰੈਫਿਕ ਜਿਹੜੀ ਹੈ ਚੱਲ ਰਹੀ ਕੰਟੀਨਿਊ।